Punjab ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸਨ ਕਿ ਇਸ ਵਾਰ ਕਿਸਾਨਾਂ ਨੂੰ ਮੰਡੀਆਂ ਵਿੱਚ ਰੁਲਣ ਨਹੀਂ ਦਿੱਤਾ ਜਾਵੇਗਾ, ਪਰ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਸਾਫ਼ ਦਿਖਾਈ ਦੇ ਰਹੀ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਦੇ ਵੱਖ-ਵੱਖ ਸੈਂਟਰਾਂ ਵਿੱਚ ਕਿਸਾਨਾਂ ਦੀ ਕਣਕ ਦੀ ਫਸਲ ਦੀ ਖਰੀਦ ਨਾ ਹੋਣ ਕਰਕੇ ਕਿਸਾਨ ਖੱਜਲ ਖੁਆਰ ਹੋ ਰਹੇ ਨੇ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਛੀਂਟਾਂਵਾਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਰਹਿਨੁਮਾਈ ਹੇਠ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਸਾਨਾਂ ਨੇ ਕਿਹਾ ਕਿ ਅਸੀਂ ਪਿਛਲੇ ਸੱਤ ਦਿਨਾਂ ਤੋਂ ਮੰਡੀ ਦੇ ਵਿੱਚ ਰੁਲ ਰਹੇ ਹਾਂ ਅਤੇ ਮੰਡੀ ਵਿੱਚ ਸਾਡੀ ਕਣਕ ਦੀ ਖਰੀਦ ਨਹੀਂ ਹੋ ਰਹੀ, ਜਿਸ ਕਰਕੇ ਅਸੀਂ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹਾਂ। ਇਸ ਸਬੰਧ ਵਿੱਚ ਪਟਿਆਲਾ ਦੇ ਡੀਸੀ sakshi sahni ਦਾ ਪੱਖ ਜਾਣਿਆ ਤਾਂ ਉਹਨਾਂ ਨੇ ਕਿਹਾ ਕਿ ਪਟਿਆਲੇ ਜ਼ਿਲ੍ਹੇ ਵਿੱਚ ਇਸ ਸਬੰਧ ਵਿੱਚ ਮੁਸ਼ਕਲਾਂ ਆ ਰਹੀਆਂ, ਉਸ ਨੂੰ ਛੇਤੀ ਹੱਲ ਕੀਤਾ ਜਾਵੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਇੱਥੇ ਸ਼ੀਟਾਂ ਵਾਲੇ ਮੰਡੀ ਦੇ ਵਿੱਚ ਹਫ਼ਤੇ ਤੋਂ ਕਿਸਾਨ ਪਰੇਸ਼ਾਨ ਹੋ ਰਹੇ ਨੇ, ਕਣਕਾਂ ਲੈ ਕੇ ਆਏ ਨੇ, ਪ੍ਰਸ਼ਾਸਨ ਵੱਲੋਂ ਨਾ ਨੁੱਕਰ ਕੀਤੀ ਜਾ ਰਹੀ ਹੈ ਕਿ ਵੀ ਇਹ ਸਾਨੂੰ ਮਾਲ ਪਸੰਦ ਨਹੀਂ ਹੈਗਾ, ਇਹ ਸੀਲੋ ਦੇ ਗਰਾਊਂਡਾਂ ਗਡਾਊਂਡਾਂ ਦੇ ਵਿੱਚ ਲੱਗਣਾ ਇਹ ਮਾਲ, ਇਸ ਕਰਕੇ ਇਹਨਾਂ ਨੇ ਕੱਲ ਰਿਜੈਕਟ ਕਰ ਦਿੱਤਾ। ਇਸ ਰੋਸ ਦੇ ਵਿੱਚ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪਿੰਡਾਂ ਦੀ ਜਿੰਨੀਆਂ ਇਕਾਈਆਂ ਨੇ ਇੱਥੇ ਬੈਠੇ ਨੇ ਆਪਣੇ ਕਿਸਾਨ, ਤਾਂ ਕਿ ਜਿਹੜਾ ਇਹ ਆਪਣਾ ਪ੍ਰਸ਼ਾਸਨ ਨੂੰ ਮੰਗ ਕੀਤੀ ਜਾਂਦੀ ਹੈ ਕਿ ਕਣਕ ਜਲਦੀ ਤੋਂ ਜਲਦੀ ਇਹਨਾਂ ਦੀ ਖਰੀਦੀ ਜਾਵੇ ਅਤੇ ਬਾਰਦਾਨਾ ਭੇਜਿਆ ਜਾਵੇ। ਜਿਹੜਾ ਤੁਸੀਂ ਇਹ ਸ਼ੀਟਾਂ ਵਾਲਾ ਰੋਡ ਰੋਕਿਆ, ਇਹਦੇ ਕਾਰਨ ਕੀ ਹੈ ਜੀ?
ਇਹਦੇ ਕਾਰਨ ਮੇਨ ਇਹ ਨੇ ਜੀ, ਇੱਕ ਹਫ਼ਤੇ ਤੋਂ ਪੂਰਾ ਹੋ ਗਿਆ ਕਿਸਾਨਾਂ ਨੂੰ ਇਹ ਮੰਡੀ ਦੇ ਵਿੱਚ ਬੈਠੇ ਹੋਏ। ਕਣਕ ਦਾ ਇੱਕ ਦਾਣਾ ਵੀ ਇੱਥੋਂ ਸਰਕਾਰ ਵੱਲੋਂ ਕੋਈ ਖਰੀਦ ਨਹੀਂ ਹੋਈ ਹੈਗੀ। ਕੱਲ ਇੱਥੇ ਖਰੀਦ ਕਰਨ ਦੋ ਏਜੰਸੀਆਂ ਆਈਆਂ ਸੀਗੀਆਂ, ਜਿਨ੍ਹਾਂ ਨੇ ਇਹ ਸਾਰੀ ਕਣਕ ਕਹਿੰਦੇ ਜੀ ਇਹ ਸੀ ਗ੍ਰੇਡ ਦੇ ਵਿੱਚ ਹੈਗੀ ਹੈ। ਪਹਿਲਾਂ ਕੁਦਰਤ ਦੀ ਇੱਕ ਮਾਰ ਪੈ ਰਹੀ ਹੈ, ਉੱਤੋਂ ਸਾਨੂੰ ਸਰਕਾਰਾਂ ਦੀ ਮਾਰ ਹੈ। ਤਾਂ ਇਸ ਲਈ ਅਸੀਂ ਇਹ ਧਰਨਾ ਲਾਇਆ ਕਿ ਸਾਡੀ ਇਹ ਕਣਕ ਚੱਕੀ ਜਾਵੇ ਤਾਂ ਕਿ ਅਸੀਂ ਸਮੇਂ ਸਿਰ ਵਿਹਲੇ ਹੋ ਕੇ ਆਪਣਾ ਤੂੜੀ ਤੰਦ ਜਿਹੜਾ ਸਾਂਭ ਸਕੀਏ।
ਮੰਡੀਆਂ 'ਚ ਕਿਸਾਨ ਰੁਲ ਰਹੇ ਨੇ, ਸ਼ੀਟਾਂ ਵਾਲੀ ਮੰਡੀ ਜਿਹੜੇ ਖਰੀਦ ਸੈਂਟਰ ਉੱਥੇ ਧਰਨਾ ਵੀ ਲੱਗ ਚੁੱਕਿਆ।
ਨਹੀਂ, ਸੋ ਨਹੀਂ, ਜਿੱਥੇ ਜਿੱਥੇ ਕੁਝ ਦਿੱਕਤਾਂ ਆ ਰਹੀਆਂ ਹੈ, ਉਹ ਅਸੀਂ ਸੌਰਟ ਆਊਟ ਕਰ ਰਹੇ ਹਾਂ। ਸਾਡੇ ਹਰੇਕ ਮੰਡੀ 'ਚ ਨੋਡਲ ਆਫੀਸਰ ਹੈ, ਜਿਹੜੇ ਕਿ ਮੰਡੀ 'ਚ ਇਹੀ ਕੰਮ ਅਸੀਂ ਕਰ ਰਹੇ ਜਾ ਰਹੇ ਹਾਂ। ਇਨਫੈਕਟ ਮੈਂ ਵੀ ਉਹੀ ਇਸ਼ੂ ਜਿਹੜਾ ਹੈ, ਕੁਝ ਕੁਝ ਜਗ੍ਹਾ ਤੇ ਇਸ਼ੂ ਆ ਰਹੀ ਹੈ, ਜਿੱਦਾਂ ਨਾਭਾ ਮੰਡੀ 'ਚ ਵੀ ਕੁਝ ਇਸ਼ੂਜ਼ ਆਏ ਨੇ, ਉਹ ਮੇਰੇ ਧਿਆਨ 'ਚ ਹੈਗੇ ਹੈ, ਅਸੀਂ ਉਹਨੂੰ ਸੌਰਟ ਆਊਟ ਕਰ ਰਹੇ ਹਾਂ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।